ਦੱਸ ਸਾਡੀ ਕਾਹਦੀ ਜ਼ਿੰਦਗਾਨੀ ਆ। ਚੇਲਾ ਬਣ ਗਿਆ, ਚੇਲਾ ਬਣ ਗਿਆ, ਚੇਲਾ ਬਣ ਗਿਆ ਚਿੱਟਾਵਾਂ ਵਾਲੇ ਸਾਥ ਦਾ ਓਏ। ਝਾਂਜਰਾਂ ਚਣਕ ਪਈਆਂ
ਅਲੋਕ ਨਿਰੰਜਨ।
ਪਈਆਂ।
ਹਾਂ ਭਗਤੋ,
ਤਾਂ ਮੇਰੀ ਜਨਾਨੀ ਨਹੀਂ ਠੀਕ।
ਮੈਂ ਤਾਂ ਭਗਤਾ ਦੂਰੋਂ ਹੀ ਵੇਖ ਲਈ ਸੀ, ਇਹ ਜਨਾਨੀ ਵਾਕਈ ਠੀਕ ਨਹੀਂ।
ਬਾਬਾ, ਉਹ ਠੀਕ ਨਹੀਂ, ਇਹਨੂੰ ਬੁਖਾਰ ਤੇ ਸਿਰ ਦਰਦ ਏ।
ਅੱਛਾ ਅੱਛਾ, ਬੁਖਾਰ ਹੈ। ਨੇੜੇ ਆ ਬੱਚਾ, ਅੱਖਾਂ ਬੰਦ ਕਰ ਲੈ। ਤੂੰ ਨਹੀਂ, ਤੂੰ। ਓ ਹੋ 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 ਹੋ, ਪਿੰਡਾ ਇੰਨਾ ਤਪ ਰਿਹਾ, ਇੰਨਾ ਤਪ ਰਿਹਾ, ਭਾਵੇਂ ਪਤੀਲਾ ਚਾਹ ਦਾ ਰੱਖ ਕੇ ਬਣਾ ਲਓ, ਇੰਨਾ ਬੁਖਾਰ। ਇੱਕ ਹਥੌਲੇ ਨਾਲ ਠੀਕ ਨਹੀਂ ਹੋਣਾ, ਸੱਤ ਧੌਲੇ ਪਾਉਣੇ ਪੈਣਗੇ। ਪਰ ਤੁਹਾਨੂੰ ਆਉਣ ਦੀ ਲੋੜ ਨਹੀਂ, ਮੈਂ ਘਰੇ ਆ ਕੇ ਧੌਲੇ ਪਾਉਂਗਾ। ਅਲੋਕ ਨਿਰੰਜਨ, ਅਲੋਕ ਨਿਰੰਜਨ।
ਧੰਨ ਭਾਗ ਬਾਬਾ ਜੀ, ਧੰਨ ਭਾਗ, ਜੈ ਜੈਕਾਰ, ਧੰਨ ਭਾਗ।
ਜਿਉਂਦੇ ਰਹੋ ਜਿਉ। ਠੀਕ ਹੈ ਬਾਲਕੇ?
ਹਾਂ ਬਾਬਾ ਜੀ, ਹੁਣ ਮੈਂ ਜਮਾ ਠੀਕ ਆ।
ਠੀਕ ਹੈ, ਠੀਕ।
ਆ ਬੈਠੋ ਤੁਸੀਂ।
ਬੈਠੋ ਬੈਠੋ ਬਾਬਾ ਜੀ, ਬੈਠੋ।
ਅਲੋਕ ਨਿਰੰਜਨ। ਭਗਤਾ, ਆ ਤੁਹਾਡੇ ਘਰ ਦਾ ਗਰੋਹ ਹੈ, ਸਾਰਾ ਇਕੱਠਾ ਕਰਕੇ ਇਹਦੇ ਵਿੱਚ ਪਾਤਾ ਹੈ।
ਠੀਕ ਹੈ ਬਾਬਾ।
ਇਹਨੂੰ ਲੈ ਜਾ, ਨਹਿਰ ਚ ਸਿੱਟਿਆ ਭਗਤਾ।
ਜਾ ਤੁਰ ਜਾ, ਜਾ ਇਹਨੂੰ ਸਿੱਟਿਆ ਵਗ ਜਾ।
ਜਾ ਭਗਤਾ ਜਾ, ਛੇਤੀ ਨਾ ਮੁੜ ਕੇ ਆਈ। ਨੇੜੇ ਹੋ ਜਾ ਬੱਚਾ।
ਹਾਂਜੀ ਬਾਬਾ,
ਬਾਲਕੇ, ਤੂੰ ਬੜੀ ਖੁਸ਼ ਨਸੀਬ ਹੈ, ਬੜੀ ਭਾਗਾਂ ਵਾਲੀ ਹੈ। ਸਾਖਸ਼ਾਤ ਰੱਬ ਦੇ ਦਰਸ਼ਨ ਹੋਏ ਨੇ ਅੱਜ ਤੈਨੂੰ।
ਧੰਨੋ ਬਾਬਾ ਜੀ।
ਪਹਾੜਾਂ ਉੱਤੇ ਚੜ੍ਹ ਕੇ ਬੀਬਾ, ਇੱਕ ਲੱਤ ਤੇ ਖੜ ਕੇ ਬੀਬਾ, ਧੁੱਪਾਂ ਦੇ ਵਿੱਚ ਸੜ ਕੇ ਬੀਬਾ, ਕੋਲਿਆਂ ਵਾਂਗੂ ਰੜ ਕੇ ਬੀਬਾ, ਸੱਪਾਂ ਦੇ ਨਾਲ ਲੜ ਕੇ ਬੀਬਾ, ਖੱਡਾਂ ਦੇ ਵਿੱਚ ਵੜ ਕੇ ਬੀਬਾ, ਸੱਪਾਂ ਨੂੰ ਧੌਣਾਂ ਤੋਂ ਫੜ ਕੇ ਬੀਬਾ, ਰਗੜ ਰਗੜ ਕੇ, ਰਗੜ ਰਗੜ ਕੇ, ਰਗੜ ਰਗੜ ਕੇ, ਰਗੜ ਰਗੜ ਕੇ
ਅਬ ਬਾਬਾ ਜੀ ਰਗੜੀ ਜਾਓਗੇ ਕਿ ਕੁਛ ਗਾਹਾਂ ਕਰੋਗੇ ਵੀ?
ਸੁਰਮਾ ਇੱਕ ਬਣਾਇਆ ਹੈ, ਜਦੋਂ ਅੱਖਾਂ ਦੇ ਵਿੱਚ ਪਾਵੇਂਗੀ ਤੂੰ ਅੱਖਾਂ ਨੂੰ ਮਟਕਾਵੇਂਗੀ, ਫਿਰ ਗੀਤ ਖੁਸ਼ੀ ਦੇ ਗਾਵੇਂਗੀ, ਤੈਨੂੰ ਬੁੜੀਆਂ ਆਇਆ ਸਮਝਾਉਣਗੀਆਂ। ਤਾਜ ਮਹਿਲ ਦੀ ਟੀਸੀ ਤੇ ਤੈਨੂੰ ਚਿੜੀਆਂ ਨਜ਼ਰੀ ਆਉਣਗੀਆਂ।
ਸੱਚੀ ਬਾਬਾ ਜੀ?
ਹੱਥ ਵਿਖਾ ਦੇ ਮੈਨੂੰ ਨਹੀਂ, ਮੈਂ ਬਦਲ ਦਿਉ ਤਕਦੀਰਾਂ ਨੂੰ, ਨਾਲੇ ਮੱਥੇ ਦੀਆਂ ਲਕੀਰਾਂ ਨੂੰ। ਓ ਹੋ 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 ਹੋ। ਰਾਹੂ ਕੇਤੂ ਦੇ ਘਰ ਵਿੱਚ ਵੜ ਗਿਆ ਏ ਤੇ ਰਾਹੂ ਦਾ ਘਰ ਖਾਲੀ ਹੈ। ਤੇਰਾ ਭਰਿਆ ਬਾਗ ਬਗੀਚਾ ਹੈ, ਪਰ ਹੈ ਨਹੀਂ ਬਾਗ ਦਾ ਮਾਲੀ ਹੈ।
ਬਾਬਾ ਜੀ, ਮਾਲੀ ਤਾਂ ਹੈਗਾ, ਆਹੀ ਜਿਹੜਾ ਹੁਣ ਤੁਸੀਂ ਨਹਿਰ ਤੇ ਭੇਜਿਆ।
ਓ ਨਹੀਂ, ਇਹ ਕਿਹੜਾ ਮਾਲੀ ਹੈ? ਇਹਨੂੰ ਇਹ ਨਹੀਂ ਪਤਾ ਕਿਹੜੀ ਰੁੱਤਾਂ 'ਚ ਕਲਮਾਂ ਲੱਗਦੀਆਂ ਨੇ, ਕਿਹੜੀਆਂ ਰੁੱਤਾਂ 'ਚ ਗੁਲਾਬ ਖਿੜਦਾ ਏ। ਇਸ ਨਖੱਟੂ ਨੂੰ ਕੀ ਪਤਾ ਏ ਤੇਰੇ ਸੰਜੋਗ ਬਦਲੇ ਗਏ ਨੇ ਬੀਬਾ। ਤੂੰ ਤਾਂ ਮਹਾਰਾਣੀ ਸੀ, ਮਹਾਰਾਣੀ, ਕਾਰਾਂ ਦੇ ਵਿੱਚ ਘੁੰਮਣਾ ਸੀ, ਵੱਡੇ ਵੱਡੇ ਮਹਿਲ ਹੋਣੇ ਸੀਗੇ। ਉਹ ਤੂੰ ਇੱਧਰ ਨਖੱਟੂ ਦੇ ਪੱਲੇ ਪੈ ਗਈ। ਜੋਗ ਹੈ ਜਿਹੜੇ ਉਹ ਬਦਲੇ ਗਏ ਬੀਬਾ ਤੇਰੇ।
ਸੱਚੀ ਗੱਲ ਆ ਬਾਬਾ ਜੀ। ਬਾਬਾ ਜੀ, ਹੁਣ ਸੰਜੋਗ ਠੀਕ ਹੋ ਜਾਣਗੇ?
ਕਿਉਂ ਨਹੀਂ ਬਾਲਕੇ, ਕਿਉਂ ਨਹੀਂ ਹੋਣਗੇ?
ਬਾਬੇ ਕਾਹਦੇ ਵਾਸਤੇ ਹੈ? ਸਾਰਾ ਕੰਮ ਆਨਲਾਈਨ ਹੈ ਬੱਚਾ, ਸਭ ਸੰਜੋਗ ਠੀਕ ਹੋ ਜਾਣਗੇ।
ਧੰਨੋ ਬਾਬਾ ਜੀ।
ਚੰਗਾ ਬਾਲਕੇ, ਕੱਲ ਫੇਰ ਆਵਾਂਗੇ।
ਮੈਂ ਠੀਕ ਹੈ ਹੁਣ?
ਹਾਂ, ਠੀਕ ਆ।
ਹਲੋ ਨਿਰੰਜਨ। ਆ ਬਾਬਾ ਫੇਰ ਆ ਗਿਆ, ਸੱਤ ਧੌਲੇ ਤੇ ਪਹਿਲਾਂ ਪਾ ਗਿਆ।
ਐ ਨਹੀਂ ਕਹਿੰਦੇ ਹੁੰਦੇ, ਬਾਬਾ ਤਾਂ ਰੱਬ ਦਾ ਰੂਪ ਹੈ।
ਹਲੋ
ਨਿਰੰਜਨ।
ਮੱਥਾ ਟੇਕਦੇ ਬਾਬਾ ਜੀ।
ਜਿਉਂਦੇ ਰਹਿ, ਜਿਉਂਦਾ ਰਹਿ। ਠੀਕ ਹੈ ਬਾਲਕੇ?
ਹਾਂ ਬਾਬਾ ਜੀ, ਜਮਾ।
ਇੱਕ ਕੰਮ ਕਰ ਬਾਲਕਾ।
ਦੱਸੋ ਬਾਬਾ ਜੀ।
ਕਾਲੇ ਸੱਪ ਦੀ ਕੁੰਜ ਲੈ ਕੇ ਆ, ਅੱਡਾਂ ਪੱਟ ਪੱਟ ਕੇ ਪੱਟ ਪੱਟ ਕੇ ਆਰਾਮ ਨਾਲ ਦੇਖ ਲਈ। ਕਾਲੇ ਸੱਪ ਦੀ ਕੁੰਜ ਲੈ ਕੇ ਆ, ਤੁਹਾਡੇ ਘਰ ਦਾ ਕਲਿਆਣ ਕਰੀਏ, ਕੋਈ ਦੁੱਖ ਤਕਲੀਫ ਨਹੀਂ ਰਹਿਣਾ। ਇੱਕ ਇਹੋ ਜਿਹੀ ਪਿਆਰ ਦੀ ਪੁੜੀ ਪਾ ਕੇ ਜਾਊਂਗਾ ਅੱਜ, ਜਲਦੀ ਦੋ ਤੋਂ ਇੱਕ ਹੋ ਜਾਓਗੇ ਬੱਚਾ। ਜੈ ਬਾਲਕਾ।
ਜਾਂ ਵਗ ਜਾ ਹੁਣ, ਖੜਾ ਕੀ ਕਰਦਾ ਹੈ?
ਠੀਕ ਹੈ ਬਾਲਕੇ?
ਹਾਂਜੀ ਬਾਬਾ ਜੀ। ਬਾਬਾ ਜੀ, ਆ ਕੀ ਕਰੀ ਜਾਂਦੇ ਹੋ?
ਜ਼ੂਮ ਕਰਕੇ ਬਾਲਕੇ, ਜ਼ੂਮ ਕਰਕੇ। ਡਿਜੀਟਲ ਇੰਡੀਆ, ਡਿਜੀਟਲ ਇੰਡੀਆ, ਸਾਡਾ ਕੰਮ ਵੀ ਸਾਰਾ ਡਿਜੀਟਲ ਹੈ ਬੇਟਾ।
ਧੰਨੋ ਬਾਬਾ ਜੀ।
ਹੋਰ ਪ੍ਰਧਾਨ, ਕੀ ਹਾਲ ਆ?
ਵਧੀਆ, ਠੀਕ ਹੈ।
ਤੇ ਭਰਜਾਈ ਦਾ ਬੁਖਾਰ ਮਗਰੋਂ ਲਹਿ ਗਿਆ?
ਬੁਖਾਰ ਤੇ ਮਗਰੋਂ ਲੈ ਗਿਆ ਸਾਲਾ, ਹੁਣ ਬਾਬਾ ਨਹੀਂ ਲੈਣ ਦਿਆ ਮਗਰੋਂ।
ਹਾਂ।
ਸ਼ਨੀ ਤੇਰੇ ਤੇ ਭਾਰੀ ਹੈ, ਤੈਨੂੰ ਲੱਗਣੀ ਇੱਕ ਬਿਮਾਰੀ ਹੈ, ਕੋਈ ਓੜ ਪੋੜ ਜਾ ਕਰ ਲੈ, ਨਹੀਂ ਤੇਰੀ ਅੱਗੇ ਜਾਣ ਦੀ ਤਿਆਰੀ ਹੈ। ਇਹ ਝੂਠੀ ਦੁਨੀਆਦਾਰੀ ਹੈ, ਇੱਕ ਤੇਰੀ ਨੀਤ ਸਵੱਲੀ ਹੈ, ਬਾਕੀ ਸਾਰੀ ਦੁਨੀਆ ਮਾੜੀ ਹੈ। ਚਾਲੀ ਸਾਲ ਦੀ ਹੋ ਚੱਲੀ, ਫਿਰ ਵੀ ਲੱਗਦੀ ਹੈ ਜੇ ਕੁਵਾਰੀ ਹੈ।
ਸੱਚੀ ਗੱਲ ਹੈ ਬਾਬਾ। ਬਸ ਬਾਬਾ ਜੀ, ਕਦੇ ਮਾਨ ਜਿਹਾ ਹੀ ਨਹੀਂ ਕੀਤਾ।
ਬਾਬੇ ਪਹਾੜਾਂ ਦੇ ਵਿੱਚ ਰਹਿੰਦੇ ਨੇ ਤੇ ਬੜੇ ਨਜ਼ਾਰੇ ਲੈਂਦੇ ਨੇ, ਪੰਜ ਸੱਤ ਰੱਖੀਆਂ ਗੱਡੀਆਂ ਨੇ ਤੇ ਖੁੱਲੇ ਮਹਿਲ ਚਵਾਰੇ ਨੇ। ਜੇ ਤੂੰ ਹੁਸਨਾਂ ਦੀ ਰਾਣੀ ਲੱਗਦੀ ਐ, ਬਾਬੇ ਵੀ ਅਜੇ ਕੁਵਾਰੇ ਨੇ।
ਚਲੋ ਬਾਬਾ ਜੀ।
ਬਾਬੇ ਪਹਾੜਾਂ ਦੇ ਵਿੱਚ ਰਹਿੰਦੇ ਨੇ ਤੇ ਬੜੇ ਨਜ਼ਾਰੇ ਲੈਂਦੇ ਨੇ, ਪੰਜ ਸੱਤ ਰੱਖੀਆਂ ਗੱਡੀਆਂ ਨੇ ਤੇ ਖੁੱਲੇ ਮਹਿਲ ਚਵਾਰੇ ਨੇ। ਜੇ ਕੁਵਾਰੀ ਐ, ਫਿਰ ਵੀ ਲੱਗਦੀ ਐ ਜੇ ਕੁਵਾਰੀ ਐ, ਫਿਰ ਵੀ ਲੱਗਦੀ ਐ ਜੇ ਕੁਵਾਰੀ ਐ। ਕੀ ਸੋਚ ਰਹੀ ਐ ਬਾਲਕੇ?
ਕੁਛ ਨਹੀਂ ਬਾਬਾ ਜੀ।
ਸਾਰੀ ਉਮਰ ਗਵਾਲੀ ਸੋਚਾਂ ਦੇ ਵਿੱਚ, ਸੋਚਾਂ ਦੇ ਵਿੱਚ ਪੈਣਾ ਨਹੀਂ। ਚੱਲ ਕੁਟੀਆ ਦੇ ਵਿੱਚ ਚੱਲੀਏ, ਨਹੀਂ ਝੂਠੀ ਦੁਨੀਆ ਦੇ ਵਿੱਚ ਰਹਿਣਾ ਨਹੀਂ। ਚੱਲ ਬਾਲਕੇ, ਇੱਥੇ ਤੇਰਾ ਕੋਈ ਕੰਮ ਨਹੀਂ, ਚੱਲ ਸੰਤਾਂ ਦੇ ਨਾਲ।
ਚਲੋ ਬਾਬਾ ਜੀ।
ਇਸ ਤੋਂ ਪਹਿਲਾਂ ਇਹਨਾਂ ਝੂਠੇ ਲੋਕਾਂ ਦੀ ਨਜ਼ਰ ਆਪਣੇ ਤੇ ਪਵੇ, ਇਹ ਪਿੰਡ ਹੀ ਛੱਡ ਜਾਣਾ ਆਪਾਂ। ਚੱਲ ਬਾਲਕੇ, ਚੱਲ।
ਆ ਗਏ ਪਿੰਡ ਵਾਲੇ, ਲੱਗਦਾ ਆਪਾਂ ਨੂੰ ਨੀ ਇਹਨਾਂ ਨੇ ਪਹਾੜਾਂ ਤੇ ਪਹੁੰਚਣ ਦੇਣਾ।
ਪਹਾੜਾਂ ਤੇ ਵੀ ਪਹੁੰਚਾਂਗੇ, ਹੁਣ ਪੈਸਾ ਚੱਲੂਗਾ, ਤੂੰ ਵੇਂਦੀ ਜਾਈਂ।
ਪੈਸਾ?
ਆਹ ਬਣ ਗਿਆ ਕੰਮ, ਲੈ ਗਿਆ, ਲੈ ਗਿਆ, ਹੋਰ ਲੈਵਾਂਗੇ।
ਦੇਖ ਕੰਜਰ ਕਿਵੇਂ ਪੈਸੇ ਚੱਕੀ ਜਾਂਦਾ। ਚੱਲੋ ਬਾਬਾ ਜੀ, ਚੱਲ ਵੇ ਸਾਦਾ, ਮੈਂ ਤਾਂ ਹੁਣ ਤੇਰੀ ਸਾਧਣੀ ਆ, ਜਿੱਥੇ ਮਰਜ਼ੀ ਲੈ ਚੱਲ, ਹੁਣ ਨਹੀਂ ਮੁੜਦੀ।